ਤੁਸੀਂ ਇੱਥੇ ਕਿਉਂ ਜਾ ਰਹੇ ਹੋ ਮਤਲਬ?
ਇਹ ਜੀ ਪ- ਪ- ਬੁੱਢੇ ਆਦਮੀ ਆ ਤੇ ਪਿਸ਼ਾਬ ਤਾਂ ਆਉਂਦਾ ਹੀ ਆਉਂਦਾ ਤੇ ਪਿਸ਼ਾਬ।
ਬਿਮਾਰੀ ਕੋਈ ਲੱਗ ਜੇ ਤੁਹਾਨੂੰ ਇੱਥੇ ਇੰਨੀਆਂ ਗੰਦੀਆਂ ਬਿਮਾਰੀਆਂ।
ਉਹ ਜੀ ਪਿਸ਼ਾਬ ਤਾਂ ਆਉਂਦਾ ਹੀ, ਉਹ ਤਾਂ ਕਰਨਾ ਹੀ ਕਰਨਾ, ਕੀ ਕਰੀਏ।
ਇਸ ਤਰ੍ਹਾਂ ਦੇ ਅ, ਬਾਥਰੂਮ ਨੇ ਉਹ ਬੜੇ ਸ਼ਾਹੀ ਨੇ, ਬੜੇ ਵਧੀਆ ਨੇ, ਸਾਫ਼ ਨੇ। ਤੁਹਾਡੇ ਵਰਗਾ ਬੰਦਾ ਜਦੋਂ ਕੋਈ ਆਪਦੇ ਕੰਮ ਲਈ ਆਉਂਦਾ, ਉਹਨੂੰ ਇਹੋ ਜਿਹੀ ਜਗ੍ਹਾ ਤੇ ਅ,
ਉਹ ਤਾਂ ਜੀ ਇਹੋ ਜਿਹੀ ਜਗ੍ਹਾ ਤੇ ਪਿਸ਼ਾਬ ਕਰਨਾ ਪੈਂਦਾ।
ਤਾਂ ਖਤਰੇ ਨੂੰ ਮੂੰਹ ਮੋੜਦੇ ਆ ਸਾਡੇ ਲੋਕ ਫਿਰੋਜ਼ਪੁਰ ਦੇ ਇੱਥੇ ਆਉਂਦੇ ਆ। ਤੁਸੀਂ ਉਹ ਵੇਖੋ ਵੀ ਕਿਵੇਂ ਇੱਥੇ ਪਲਾਸਟਿਕ ਵੀ ਕਿ- ਕੋਈ ਡਸਟਬਿਨ ਦੇ ਉੱਤੇ ਸੁੱਟਿਆ ਨਹੀਂ ਜਾ ਰਿਹਾ। ਦੇਖੋ ਜੋੜ ਦੇਖੋ ਤੁਸੀਂ, ਕਦੀ ਪ੍ਰਸ਼ਾਸਨ ਦੀਆਂ ਬਿਲਡਿੰਗਾਂ ਤੇ ਵੀ ਜੋੜ ਨੰਗੇ, ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਨਾ ਪ੍ਰਸ਼ਾਸਨ ਵੱਲੋਂ ਦਿੱਤਾ ਜਾ ਰਿਹਾ, ਨਾ ਸਰਕਾਰ ਵੱਲੋਂ। ਹੁਣ ਮੈਂ ਕਹਿ ਰਿਹਾ ਸੀ ਸਾਡੇ ਲੋਕ ਬੜੇ ਚੰਗੇ ਆ, ਲੋਕ ਵੀ ਉਹਨਾਂ ਵਿੱਚ ਹੀ ਆ ਗਏ, ਕਿਉਂਕਿ ਲੋਕ ਸਾਡੇ ਇੱਥੇ ਤੁਸੀਂ ਦੇਖੋ ਡਸਟਬਿਨ ਨਹੀਂ, ਪਰ ਡਸਟਬਿਨ ਤੋਂ ਬਾ- ਬਕਾਇਦਾ ਬਾਹਰ ਚੀਜ਼ਾਂ। ਇਸ ਵਕਤ ਮੈਂ ਫਿਰੋਜ਼ਪੁਰ DC ਕੰਪਲੈਕਸ ਦੀ ਇਮਾਰਤ ਦੇ ਇੱਕ ਦੋ ਸੈਂਟਰ ਪੁਆਇੰਟ ਨੇ, ਇੱਕ ਆਹ ਸੈਂਟਰ ਪੁਆਇੰਟ ਹੈ, ਇਸ ਤੋਂ ਬਾਅਦ ਇੱਕ ਉਹ ਅੱਗੇ ਸੈਂਟਰ ਪੁਆਇੰਟ ਹੈ। ਤੁਸੀਂ ਇਸ ਇਮਾਰਤ ਦੀ ਹਾਲਤ ਦੇਖੋ ਕਿਵੇਂ ਦੀ ਹੈ ਕਿ ਇਸ ਨੂੰ ਬਣੇ ਨੂੰ ਅਜੇ ਕਿੰਨਾ ਕੁ ਸਮਾਂ ਹੋਇਆ ਵੀ ਇਸ ਦੇ ਵਿੱਚ ਨਾ ਕੋਈ ਰੀਸਟੋਰੇਸ਼ਨ ਕੀਤੀ ਜਾ ਰਹੀ ਹੈ, ਨਾ ਪ੍ਰਸ਼ਾਸਨ ਦਾ ਧਿਆਨ ਹੈ, ਨਾ ਅਣਦੇਖਿਆ ਕੀਤਾ ਜਾ ਰਿਹਾ ਹਰ ਪੱਧਰ ਤੇ ਇਹ, ਕਿਉਂਕਿ ਅਸੀਂ ਇੱਕ ਵਿਕਸਿਤ ਭਾਰਤ ਦੇਸ਼ ਦੇ ਵਿੱਚ ਰਹਿੰਦੇ ਹਾਂ। ਪੰਜਾਬ ਦੇ ਵਿੱਚ ਹਰ ਕੋਈ ਮੁੱਦਿਆਂ ਤੇ ਸਰਕਾਰਾਂ ਬਣਾਉਂਦਾ, ਜਿਹੜੇ ਸਾਡੇ ਆਮ ਲੋਕਾਂ ਦੇ ਮੁੱਦੇ ਨੇ ਸਰਕਾਰ ਉਹਨਾਂ ਤੇ ਨਾ ਧਿਆਨ ਦਿੰਦੀ ਹੈ, ਨਾ ਪ੍ਰਸ਼ਾਸਨ ਦਿੰਦਾ ਹੈ। ਆਖਰਕਾਰ ਇਹੋ ਜਿਹੇ ਹਾਲਾਤ ਕਿਉਂ ਬਣਦੇ? ਕਿਉਂਕਿ ਜਿਹੜੀਆਂ ਅੰਗਰੇਜ਼ਾਂ ਦੇ ਟਾਈਮ ਦੀਆਂ ਇਮਾਰਤਾਂ ਬਣੀਆਂ ਉਹਨਾਂ ਨੂੰ ਹਜੇ ਤੱਕ ਕੁਛ ਨਹੀਂ ਹੈ। ਜੇਕਰ ਇਹ ਹੋਇਆ, ਤੁਸੀਂ ਉਹ ਵੇਖੋ ਵੀ ਕਿਵੇਂ ਇੱਥੇ ਪਲਾਸਟਿਕ ਵੀ ਕਿ- ਕੋਈ ਡਸਟਬਿਨ ਦੇ ਉੱਤੇ ਸੁੱਟਿਆ ਨਹੀਂ ਜਾ ਰਿਹਾ ਕਿ ਉਹ ਤਸਵੀਰ ਉਹ ਤਸਵੀਰ ਦਿਖਾਇਆ ਜੀ ਜ਼ਰੂਰ ਇੱਕ ਮੈਂ ਜ਼ਰੂਰ ਨ- ਨਜ਼ਦੀਕ ਕਰਕੇ ਇੱਕ ਉਹ ਉਹ ਦੇਖੋ ਵੀ ਉੱਥੋਂ ਕਿਵੇਂ ਇੱਕ ਡਸਟਬਿਨ ਇੱਥੇ, ਜਦੋਂ ਆਪ ਇੱਥੋਂ ਦੇ ਮੁਲਾਜ਼ਮ ਵੀ ਇਹ ਕੰਮ ਕਰਨ ਲੱਗੇ ਨਹੀਂ ਸੋਚਦੇ ਵੀ ਇੱਥੇ ਕਿਉਂ ਅਸੀਂ ਕਿਸ ਤਰੀਕੇ ਨਾਲ ਆਹ ਤਸਵੀਰ ਦਿਖਾਉਣਾ ਜੀ। ਸਾਡੇ ਕੋਲ ਡਸਟਬਿਨ ਵੀ ਨੇ, ਬਕਾਇਦਾ ਜਗ੍ਹਾ ਵੀ ਏ। ਇਹ ਇੱਕ ਦਫ਼ਤਰ ਦਾ ਦਫ਼ਤਰ ਦਾ ਕਮਰਾ। ਆਹ ਦੇਖੋ ਜੀ ਬੋਤਲ ਸੱਟੀ। ਆਹ ਵੇਖੋ, ਅਸੀਂ ਕੀ ਕਰਾਂਗੇ? ਸਾਡੇ ਕੋਲ ਇੱਥੇ ਡਰੇਨੇਜ ਸਿਸਟਮ ਦੇ ਢੱਕਣ ਨਹੀਂ ਹੈਗੇ, ਜੇ ਹੈਗੇ ਨੇ ਤਾਂ ਚੋਰ ਲੈ ਜਾਂਦੇ, ਕੋਈ ਧਿਆ- ਧਿਆਨ ਨਹੀਂ ਕਿਸੇ ਤਰੀਕੇ ਦਾ। ਮਤਲਬ ਆਹ ਦੇਖੋ ਜੋੜ ਦੇਖੋ ਤੁਸੀਂ, ਕਦੀ ਪ੍ਰਸ਼ਾਸਨ ਦੀਆਂ ਬਿਲਡਿੰਗਾਂ ਤੇ ਵੀ ਜੋੜ ਨੰਗੇ ਹੁੰਦੇ ਨੇ। ਆਹ ਕਿਸ ਤਰੀਕੇ ਦਾ ਇੱਥੇ ਧਿਆਨ ਰੱਖਿਆ ਜਾ ਰਿਹਾ? ਜੇ ਚੋਰੀਆਂ ਇੱਥੇ ਲਗਾਤਾਰ ਹੋ ਰਹੀਆਂ, ਚੋਰੀਆਂ ਦਾ ਵੀ ਕੋਈ ਧਿਆਨ ਨਹੀਂ। ਜੇ ਡਰੇਨੇਜ ਸਿਸਟਮ ਹੈ ਇੱਥੋਂ ਦਾ, ਸਭ ਕੁਝ ਹੀ ਅਸੀਂ ਸਵਾਲਾਂ ਦੇ ਘੇਰੇ ਦੇ ਵਿੱਚ ਆ। ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਨਾ ਪ੍ਰਸ਼ਾਸਨ ਵੱਲੋਂ ਦਿੱਤਾ ਜਾ ਰਿਹਾ, ਨਾ ਸਰਕਾਰ ਵੱਲੋਂ। ਹੁਣ ਮੈਂ ਕਹਿ ਰਿਹਾ ਸੀ ਸਾਡੇ ਲੋਕ ਬੜੇ ਚੰਗੇ ਆ, ਲੋਕ ਵੀ ਉਹਨਾਂ ਵਿੱਚ ਹੀ ਆ ਗਏ, ਕਿਉਂਕਿ ਲੋਕ ਸਾਡੇ ਇੱਥੇ ਤੁਸੀਂ ਦੇਖੋ ਡਸਟਬਿਨ ਨਹੀਂ, ਪਰ ਡਸਟਬਿਨ ਤੋਂ ਬਾ- ਬਕਾਇਦਾ ਬਾਹਰ ਚੀਜ਼ਾਂ ਸੁੱਟ ਰਿਹਾ। ਆਹ ਵੇਖੋ ਤੁਸੀਂ ਇਮਾਰਤ ਨੂੰ ਦੇਖੋ ਚੰਗੀ ਤਰ੍ਹਾਂ। ਇਹ ਅਸੀਂ ਤੁਹਾਡੇ ਤੱਕ ਇਹ ਤਾਂ ਲੈ ਕੇ ਆ ਰਹੇ ਹਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਾਡੇ ਸਰਕਾਰ ਕੋਲੋਂ ਕਿੰਨਾ ਪੈਸਾ ਜਿਹੜਾ ਡੇਲੀ ਆਉਂਦਾ ਤੇ ਉਹ ਪੈਸਾ ਲੱਗ ਕਿੱਥੇ ਰਿਹਾ, ਪੈਸਾ ਹੈ ਕਿੱਥੇ ਹੈ। ਪੈਸਾ ਸਿਰਫ ਕੱਲਾ ਕਾਗਜ਼ਾਂ ਦੇ ਵਿੱਚ ਵਿਖਾਇਆ ਜਾ ਰਿਹਾ ਕਿ ਪੈਸਾ ਇੱਥੇ ਲੱਗਿਆ ਹੋਇਆ, ਪਰ ਇੱਥੇ ਜਿਹੜਾ ਅਸਲ ਦੇ ਵਿੱਚ ਪੈਸਾ ਨਹੀਂ ਲੱਗਿਆ। ਆਹ ਵੇਖੋ ਤੁਸੀਂ, ਹਰ ਤਰ੍ਹਾਂ ਦੀ ਗੰਦਗੀ ਤੁਹਾਨੂੰ ਮਿਲੂਗੀ। ਆ ਫੇਰ ਉਹੀ ਰੈਸਟ ਰੂਮ ਆ ਗਏ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ ਅੱਗੇ। ਹਰੇਕ ਰੈਸਟ ਰੂਮ ਦੀ ਹਾਲਤ ਮਾੜੀ, ਕੱਲੀ ਅਫਸਰਸ਼ਾਹੀ ਜਾਂ ਜਿੱਥੇ ਅਫਸਰਾਂ ਨੇ ਬਹਿਣਾ, ਉੱਥੇ ਚੰਗੀ ਸਾਫ਼ ਸਫਾਈ ਇੱਥੇ ਹੋ ਸਕਦੀ ਆ। ਆਹ ਦੇਖੋ ਜੀ, ਕੋਈ ਕਿਸੇ ਤਰ੍ਹਾਂ ਦਾ ਡਰੇਨੇਜ ਸਿਸਟਮ ਨਹੀਂਗਾ ਸਰਕਾਰੀ ਇਮਾਰਤਾਂ ਦੇ। ਇਹ ਹਾਲਾਤ ਸਾਡੀ ਸਰਕਾਰੀ ਇਮਾਰਤ ਦੇ ਹੈ, ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਕੁਝ ਦਿਨ ਪਹਿਲਾਂ ਅਸੀਂ ਇੱਕ ਇੰਟਰਵਿਊ ਕੀਤਾ ਸੀਗਾ ਰਾਜਦੀਪ ਹੋਰਾਂ ਦਾ, ਜਿੱਥੇ ਅਸੀਂ ਗੱਲ ਕਰ ਰਹੇ ਸੀ ਕੁਆਲਿਟੀ ਆਫ ਲੀਡਰਸ਼ਿਪ, ਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਫਿਰੋਜ਼ਪੁਰ ਦੇ DC ਕੰਪਲੈਕਸ ਦੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀਡੀਓ ਪਾਈ ਸੀ। ਆਖਰਕਾਰ ਸਾਡੇ ਦੇਸ਼ ਦੇ ਵਿੱਚ ਜੋ ਸਰਕਾਰੀ ਇਮਾਰਤਾਂ ਬਣੀਆਂ ਨੇ, ਉਹਨਾਂ ਨੂੰ ਬਣਿਆ ਨੂੰ ਜੇਕਰ ਅਸੀਂ ਫਿਰੋਜ਼ਪੁਰ ਦੀ ਗੱਲ ਹੀ ਕਰ ਲਈਏ, ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ, ਤਾਂ ਇੱਥੇ ਤਕਰੀਬਨ ਜਿਹੜੀ ਦਸ ਤੋਂ ਪੰਦਰਾਂ ਸਾਲ ਪਹਿਲਾਂ ਇੱਕ ਇਮਾਰਤ ਬਣੀ ਹੋਈ ਆ, ਅੱਜ ਉਸ ਦੀ ਹਾਲਾਤ ਦੇਖੋ ਵੀ ਕਿਸ ਤਰੀਕੇ ਦੇ ਨੇ ਕਿ ਜਿਹੜਾ ਸੀਮੈਂਟ ਵੀ ਹੈ ਜਿਹੜਾ, ਇਸ ਦੀ ਕੋਈ ਰੀਸਟੋਰੇਸ਼ਨ ਨਹੀਂ। ਦੇਖੋ ਕਿਵੇਂ ਆ ਝੜ ਰਿਹਾ ਸੀਮੈਂਟ। ਤੁਸੀਂ ਇਹ ਵੇਖੋ ਵੀ ਇਹ ਇੱਕ ਸਰਕਾਰੀ ਇਮਾਰਤ ਹੈ, ਇਸ ਦਾ ਡਰੇਨੇਜ ਦਾ ਸਿਸਟਮ ਦਿਖਾਉਣੇ ਆ, ਕੋਈ ਇਸ ਦੀ ਰੀਸਟੋਰੇਸ਼ਨ ਨਹੀਂ, ਅਫਸਰਸ਼ਾਹੀ ਆਉਂਦੀ ਹੈ। ਆਹ ਤਸਵੀਰਾਂ ਤੁਸੀਂ ਇਹ ਦੇਖੋ ਕਿ ਇੱਥੋਂ ਦੀਆਂ ਕਿਵੇਂ ਜਿਹੜਾ ਇਹਨਾਂ ਦਾ ਡਰੇਨੇਜ ਸਿਸਟਮ ਹੈ, ਡਰੇਨੇਜ ਸਿਸਟਮ ਕਿਸ ਤਰੀਕੇ ਨਾਲ ਕੰਮ ਕਰ ਰਿਹਾ। ਇੱਥੇ ਸਾਰੇ ਪਾਸੇ ਜਿਹੜੀ ਹੈ ਉੱਲੀ ਦੇਖੂਗੀ ਕਿ ਕਿਸ ਤਰੀਕੇ ਨਾਲ। ਆਹ ਆਹ ਤਸਵੀਰ ਵੇਖੋ ਤੁਸੀਂ ਵੀ ਕਿਸ ਤਰੀਕੇ ਦਾ ਸਾਡੇ ਸਿਸਟਮ, ਸਾਡੇ ਲੋਕ ਇੱਥੋਂ ਰੋਜ਼ ਲੰਘਦੇ ਆ, ਅਫਸਰਸ਼ਾਹੀ ਲੰਘਦੀ ਹੈ, ਉਹਨਾਂ ਵਾਸਤੇ ਕਿੰਨਾ ਕੁ ਜ਼ਰੂਰੀ ਹੁੰਦਾ। ਤੁਸੀਂ ਹੁਣ ਇਹ ਤਸਵੀਰ ਦੇਖੋ ਕਿ ਇਮਾਰਤ ਦੀ ਦੀਆਂ ਜਿਹੜੀਆਂ ਇੱਟਾਂ ਨੇ ਉਹ ਦਿਸਣੀਆਂ ਜ਼ਰੂਰੀ ਹੋ ਦਿਸਣ ਲੱਗ ਗਈਆਂ ਨੇ, ਪਰ ਉੱਥੇ ਹੀ ਜਿਹੜੀ ਤੁਸੀਂ ਉੱਲੀ ਦੇਖੋ ਕਿਸ ਤਰੀਕੇ ਨਾਲ। ਇੱਕ ਇਹ ਸਰਕਾਰੀ ਇਮਾਰਤ ਹੈ, ਬਣੀ ਨੂੰ ਕਿੰਨਾ ਸਮਾਂ ਹੋ ਗਿਆ, ਜੇ ਕੋਈ ਬਹੁਤਾ ਜ਼ਿਆਦਾ ਸਮਾਂ ਨਹੀਂ ਹੋਇਆ। ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਾਡੇ ਪੰਜਾਬ ਦਾ ਸਿਸਟਮ ਚੱਲ ਕੀ ਰਿਹਾ, ਇਸ ਨੂੰ ਰੀਸਟੋਰੇਸ਼ਨ ਲਈ ਇਸ ਉੱਤੇ ਕੀ ਕੰਮ ਕੀਤਾ ਜਾ ਰਿਹਾ। ਪਰ ਇਸੇ ਤਰ੍ਹਾਂ ਤੁਹਾਨੂੰ ਕੁਝ ਹੁਣ ਤੁਹਾਨੂੰ ਅੰਦਰ ਦੀਆਂ ਵੀ ਤਸਵੀਰਾਂ ਦਿਖਾਉਣੇ ਆ। ਤੁਸੀਂ ਸਫਾਈ ਤਾਂ ਵੇਖੋ ਜੀ, ਸਾਡੇ ਦੇਸ਼ ਦੀ ਸਫਾਈ ਪੂਰੀ ਹੈ, ਮਤਲਬ ਕਿੰਨੇ ਅਸੀਂ ਸਾਫ਼ ਸੁਥਰੀਆਂ ਜਗ੍ਹਾ ਦੇ ਵਿੱਚ ਰਹਿੰਦੇ ਆ। ਇੱਕ ਇਹ ਸਰਕਾਰੀ ਇਮਾਰਤ ਹੈ, ਉਸ ਦੀ ਤੁਹਾਨੂੰ ਇਹ ਹਾਲਾਤ ਦਿਖਾ ਰਹੇ ਹਾਂ। ਹੁਣ ਆਹ ਦੇਖੋ, ਆਹ ਦੇਖੋ ਇੱਥੇ ਐਂਟਰੈਂਸ ਦੇ ਹਾਲਾਤ ਦੇਖੋ ਜੀ ਤੁਸੀਂ ਕਿਸ ਤਰੀਕੇ ਦੇ ਨੇ, ਕਿ ਤਸਵੀਰਾਂ ਕੀ ਬਿਆਨ ਕਰਦੀਆਂ ਨੇ। ਹੁਣ ਤੁਸੀਂ ਜਿਹੜੇ ਸਾਡੇ ਇੱਥੇ ਰੈਸਟ ਰੂਮ ਬਣੇ ਨੇ ਜੋ ਸਰਕਾਰ ਦੁਆਰਾ ਬਣਾਏ ਗਏ ਨੇ, ਆਹ ਦੇਖੋ, ਮਤਲਬ ਵੀ ਆ ਸਾਡੇ ਚੁਗਾਠਾਂ ਦੇ ਹਾਲਾਤ ਦੇਖੋ ਤੁਸੀਂ। ਹੁਣ ਇਸ ਨੂੰ ਮਤਲਬ ਜੰਦਰਾ ਲਗਾ ਛੱਡਿਆ ਕਿ ਕਿਸ ਤਰੀਕੇ ਦੀਆਂ ਇਹ ਤਸਵੀਰਾਂ, ਕਿਉਂਕਿ ਨਾ ਇਹ ਵਰਤਣਯੋਗ ਹੈ। ਇੱਧਰ ਦੇਖੋ, ਆਹ ਤਸਵੀਰ ਦੇਖੋ, ਇੱਥੇ ਹੁਣ ਇੰਨੀ ਜ਼ਿਆਦਾ ਗੰਦਗੀ ਬਦਬੂ ਹੈ। ਤੁਸੀਂ ਮੈਂ ਨਹੀਂ ਚਾਹਾਂਗਾ ਕਿ ਮੈਂ ਅੰਦਰ ਜਾ ਕੇ ਤੁਹਾਨੂੰ ਕੁਝ ਤਸਵੀਰਾਂ ਦਿਖਾ ਸਕਾਂ। ਅੰਦਰ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਦੇ ਹਾਲਾਤ ਸਾਡੇ ਸਰਕਾਰੀ ਇਮਾਰਤਾਂ ਦੇ ਬਣੇ ਹੋਏ, ਪਰ ਕੋਸ਼ਿਸ਼ ਕਰਦੇ ਹਾਂ। ਬਹੁਤ ਜ਼ਿਆਦਾ ਗੰਦੀ ਬਦਬੂ ਹੈ ਇੱਥੇ, ਬਹੁਤ ਜ਼ਿਆਦੀ। ਵੇਖੋ ਜੀ, ਅਸੀਂ ਬਹੁਤ ਵੱਡੇ ਵਿਕਸਿਤ ਦੇਸ਼ 'ਚ ਰਹਿੰਦੇ ਹਾਂ, ਜਿੱਥੇ ਹਰ ਕੋਈ ਆਪਦੇ ਆਪਦੇ ਵੱਖਰੇ ਵੱਖਰੇ ਦਾਅਵੇ ਕਰਦਾ ਹੈ ਕਿ ਅਸੀਂ ਪੰਜਾਬ ਨੂੰ ਬਹੁਤ ਵਿਕਸਿਤ ਕਰ ਰਹੇ ਹਾਂ, ਪੰਜਾਬ ਨੂੰ ਬਹੁਤ ਉੱਤੇ ਲੈ ਕੇ ਜਾ ਰਹੇ ਹਾਂ, ਪਰ ਪੰਜਾਬ ਦੀਆਂ ਇਮਾਰਤਾਂ ਕੁਝ ਇਸ ਤਰੀਕੇ ਦਾ ਬਿਆਨ ਕਰਦੀਆਂ ਕਿ ਇੱਥੋਂ ਦੇ ਹਾਲਾਤ ਕਿੱਡੇ ਬੱਤਰ ਤੋਂ ਬੱਤਰ ਨੇ। ਇੱਥੋਂ ਦੀ ਜੇ ਕਹੀਏ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਜਿਸ ਬੰਦੇ ਕੋਲ ਵੀ ਇਸ ਦਾ ਠੇਕਾ ਹੈ, ਉਹ ਇਸ ਦੀ ਸਾਫ਼ ਸਫਾਈ ਚਾਹੇ ਰੱਖੇ, ਚਾਹੇ ਇਸ ਦੀਆਂ ਟੂਟੀਆਂ ਲਵਾ ਕੇ ਰੱਖੇ, ਕਿਉਂਕਿ ਲੀਕੇਜ ਹੋਣ ਕਰਕੇ ਉਹ ਜਿਹੜੀ ਸਲਾਬ ਹੈ ਉਹ ਇਮਾਰਤ ਦੀ ਬਿਲਡਿੰਗ ਨੂੰ ਜਾਂਦੀ ਪਈ ਹੈ, ਜਿਹਦੀ ਮਿਆਦ ਘਟਦੀ ਜਾ ਰਹੀ ਹੈ। ਤੁਸੀਂ ਦੇਖੋ ਸਲਾਬ ਕਰਕੇ ਕਿੰਨਾ ਕੁਝ ਇੱਥੋਂ ਦਾ ਡਰੇਨੇਜ ਸਿਸਟਮ ਨੂੰ ਕਿੰਨਾ ਨੁਕਸਾਨ ਹੋ ਰਿਹਾ। ਹੁਣ ਇੱਥੇ ਜੇਕਰ ਅਸੀਂ ਠੇਕੇਦਾਰ ਦੀ ਗੱਲ ਕਰੀਏ ਤਾਂ ਉਹ ਉਹ ਵੀ ਇੱਥੋਂ ਜਦੋਂ ਉਸ ਨੂੰ ਠੇਕਾ ਮਿਲਿਆ, ਚਾਹੇ ਉਹ ਸਾਫ਼ ਸਫਾਈ ਦਾ ਹੋਵੇ, ਟੂਟੀਆਂ ਦਾ ਹੋਵੇ, ਜੇ ਖਬਰ ਲੱਗਦੀ ਵੀ ਹੈ, ਅਗਰ ਉਹ ਟੂਟੀਆਂ ਲਗਵਾ ਵੀ ਦਿੰਦਾ ਦੁਬਾਰਾ, ਤਾਂ ਇੱਥੋਂ ਜਿਹੜੇ ਚੋਰ ਨੇ, ਚੋਰਾਂ ਦੀ ਦਲੇਰੀ ਇੰਨੀ ਜ਼ਿਆਦਾ ਹੈ। ਇੱਕ ਪਾਸੇ ਚਲੋ ਪ੍ਰਸ਼ਾਸਨ ਨੂੰ ਚਾਹੀਦਾ ਵੀ ਕੀ ਪਤਾ ਨਹੀਂ ਇਸ ਦੇ ਪੱਧਰ ਤੇ ਕੰਮ ਹੋਇਆ ਜਾਂ ਕਿ ਨਹੀਂ। ਹੁਣ ਇੱਥੇ ਜਾਂ ਨਾ ਕਿ ਸੀਸੀਟੀਵੀ ਕੈਮਰੇ ਨੇ, ਕਿਉਂ ਇੰਨੇ ਬੱਤਰ ਹਾਲਾਤ ਸਾਡੇ ਫਿਰੋਜ਼ਪੁਰ ਦੇ DC ਕੰਪਲੈਕਸ ਦੇ ਬਣੇ ਨੇ। ਇੱਕ ਨਾ ਤੁਸੀਂ ਤਸਵੀਰਾਂ ਦੇਖੋ ਵੀ ਕਿੱਡੇ ਮਾੜੇ ਹਾਲਾਤ ਨੇ। ਇੱਕ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਇਸ ਜਗ੍ਹਾ ਤੇ ਮਤਲਬ ਬਾਥਰੂਮ ਕਰ ਰਹੇ ਨੇ। ਮਤਲਬ ਇਹ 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 ਵੇਖੋ, ਇਹਨਾਂ ਤੋਂ ਪੁੱਛਦੇ ਆ ਵੀ ਇਹ ਕੋਈ ਜਗ੍ਹਾ ਹੈ ਇੱਥੇ ਤੁਸੀਂ।
ਨਿਰਾ ਗੰਦ ਪਿਆ ਇੱਥੇ।
ਜੀ, ਕੀ ਨਾਂ ਜੀ ਤੁਹਾਡਾ? ਇਹ ਬਾਹਰ ਆਇਓ ਗੁਲਜ਼ਾਰ ਜੀ।
ਗੁਲਜ਼ਾਰ ਸਿੰਘ ਜੀ।
ਇਹ ਗੁਲਜ਼ਾਰ ਜੀ, ਤੁਸੀਂ ਇੱਥੇ ਕਿਉਂ ਜਾ ਰਹੇ ਹੋ? ਮਤਲਬ
ਇਹ ਜੀ ਪ- ਪ- ਬੁੱਢੇ ਆਦਮੀ ਆ ਤੇ ਪਿਸ਼ਾਬ ਤਾਂ ਆਉਂਦਾ ਹੀ ਆਉਂਦਾ ਤੇ ਪਿਸ਼ਾਬ
ਨਹੀਂ ਫਿਰ ਬਿਮਾਰੀ ਕੋਈ ਲੱਗ ਜੇ ਤੁਹਾਨੂੰ ਇੱਥੇ, ਇੰਨੀਆਂ ਗੰਦੀਆਂ ਬਿਮਾਰੀਆਂ, ਤੁਸੀਂ ਕਿਉਂ ਜਾ ਰਹੇ ਹੋ ਤੁਸੀਂ ਮਤਲਬ?
ਉਹ ਜੀ ਪਿਸ਼ਾਬ ਤਾਂ ਆਉਂਦਾ ਹੀ, ਉਹ ਤਾਂ ਕਰਨਾ ਹੀ ਕਰਨਾ, ਕੀ ਕਰੀਏ। ਚੱਕਰ ਤਾਂ ਵੀ ਇਹ ਹੁਣ ਸੂਤ ਕਰਨ ਦੇ ਤਾਂ ਹੀ ਆ।
ਨਹੀਂ, ਤੁਸੀਂ ਇਹ ਹਾਲਾਤ ਮੰਜ਼ਰ ਦੇਖ ਰਹੇ ਹੋ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜਾਂ ਜਿਹੜੇ ਸਿਆਸੀ ਲੀਡਰ ਨੇ ਏਡੀਆਂ ਏਡੀਆਂ ਗੱਲਾਂ ਕਰਦੇ ਆ ਜਾਂ ਕੁਝ ਵੀ ਹੈ?
ਇਹਦਾ ਜੀ ਇਹਨਾਂ ਨੂੰ ਚਾਹੀਦਾ ਸਹੀ ਕਰਨਾ, ਬਣਾਉਣਾ। ਇਹਦਾ ਹਾਲਤ ਮਾ ਬਹੁਤ ਮਾੜੀ ਆ। ਹਾਂਜੀ।
ਅੰਦਰ ਨਾ ਕੋਈ ਟੂਟੀ ਹੈ ਨਾ ਕੁਛ ਹੈ, ਮਤਲਬ
ਨਹੀਂ, ਕੋਈ ਟੂਟੀ ਨਹੀਂ, ਕੁਛ ਨਹੀਂ ਜੀ। ਆ ਟੂਟੀਆਂ ਹੀ ਟੁੱਟੀਆਂ ਆਵੇ, ਗੋਡੇ ਗੋਡੇ ਗੰਦ, ਬੁਰਾ ਹਾਲ ਹੋਇਆ ਇੱਥੇ।
ਬਦਬੂ ਬਹੁਤ ਗੰਦੀ।
ਹਾਂਜੀ, ਉਹ ਮਾਂ ਹੀ ਬੁਰਾ ਹਾਲ ਆਵੇ ਉਹ ਕਿਵੇਂ ਉਹ ਟੁੱਟ ਭੱਜ ਪਈ ਆ।
ਆਹ ਤਸਵੀਰ ਜ਼ਰੂਰ ਮੈਂ ਕਹੂੰਗਾ ਆਪਣੇ ਸਾਥੀ ਨੂੰ ਦਿਖਾਣ।
ਹਾਂਜੀ, ਉਹ ਇਹ ਟੁੱਟ ਭੱਜ ਕਿਵੇਂ ਪਈ ਉੱਥੇ, ਬਹੁਤ ਮਾੜਾ ਹਾਲ ਹੈ।
ਤੁਹਾਨੂੰ ਪਤਾ ਇੱਥੇ ਜਿਹੜੇ ਅਫਸਰਾਂ ਦੇ ਬਾਥਰੂਮ ਨੇ ਉਹ ਬੜੇ ਸ਼ਾਹੀ ਨੇ, ਬੜੇ ਵਧੀਆ ਨੇ, ਸਾਫ਼ ਨੇ। ਤੁਹਾਡੇ ਵਰਗਾ ਬੰਦਾ ਜਦੋਂ ਕੋਈ ਆਪਦੇ ਕੰਮ ਲਈ ਆਉਂਦਾ, ਉਹਨੂੰ ਇਹੋ ਜਿਹੀ ਜਗ੍ਹਾ ਤੇ
ਉਹ ਤਾਂ ਜੀ ਇਹੋ ਜਿਹੀ ਜਗ੍ਹਾ ਤੇ ਪਿਸ਼ਾਬ ਕਰਨਾ ਪੈਂਦਾ, ਹੋਰ ਕੀ ਕਰੇ ਜੀ। ਆਉਣਾ ਹੀ ਆਉਣਾ, ਕੰਮ ਦੀ ਬਾਬਤ ਆਉਣਾ ਹੀ ਆਉਣਾ। ਹਾਂਜੀ।
ਹਾਲਤ ਦੇਖੋ ਤੁਸੀਂ, ਆਹ ਦੇਖੋ ਇਮਾਰਤ ਦੇ ਵਿੱਚ ਬਿਜਲੀ ਦੇ ਜੋੜ ਤੱਕ ਵੀ ਨੰਗੇ ਨੇ, ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਮਤਲਬ ਵੀ ਜੇ ਚੋਰੀਆਂ ਇੰਨੀਆਂ ਵੱਡੇ ਪੱਧਰ ਤੇ ਵੱਧ ਰਹੀਆਂ, ਇੱਥੇ ਸੀਸੀਟੀਵੀ ਕੈਮਰੇ ਲਾਓ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਵੀ ਇੱਥੇ ਬਣ ਕੀ ਰਿਹਾ ਸਾਡੇ, ਕਿਉਂ ਮਤਲਬ ਸਾਡੇ ਸਾਡੇ ਇੱਥੇ ਕੋਈ ਰੱਖ ਰਖਾ ਨਹੀਂ ਹੈਗਾ ਤੇ ਇੱਥੇ ਰੱਖ ਰਖਾ ਦੀ ਬੜੀ ਜ਼ਰੂਰਤ ਹੈ। ਦੇਖੋ ਇੱਥੇ ਤਾਂ ਪਾਰਕਿੰਗ ਵੀ ਬਣਾਈ ਹੋਈ ਹੈ, ਅੰਦਰ ਹੀ ਵਹੀਕਲ ਲਗਾਏ ਜਾ ਰਹੇ ਆ। ਇਹ ਵੀ ਬੜੀ ਵੱਡੀ ਗੱਲ ਹੈ ਕਿ DC ਕੰਪਲੈਕਸ ਦੇ ਅੰਦਰ ਹੀ ਵਹੀਕਲ ਲਗਾ ਰਹੇ ਆ। ਵੀ ਕਿਤੇ ਨਾ ਕਿਤੇ ਸਾਡਾ ਸਿਸਟਮ ਸਾਰਾ ਕੁਛ ਨਾ ਬਹੁਤ ਕੁਛ ਬਿਆਨ ਕਰਦਾ। ਇਹ ਤਸਵੀਰਾਂ ਇੰਨਾ ਕੁਛ ਬਿਆਨ ਕਰਦੀਆਂ ਨੇ, ਚਾਹੇ ਉਹ ਪ੍ਰਸ਼ਾਸਨ ਹੋਵੇ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ ਜਾਂ ਕੀ ਹੈ। ਜੇ ਹੁਣ ਚੋਰੀਆਂ ਵੱਧ ਰਹੀਆਂ ਨੇ, ਇਹਨਾਂ ਨੂੰ ਨਜਿੱਠਿਆ ਕਿਵੇਂ ਜਾ ਸਕਦਾ? ਇੱਥੇ ਸੀਸੀਟੀਵੀ ਕੈਮਰੇ ਹੋਣ, ਉਹ ਕੈਦ ਤਸਵੀਰਾਂ ਹੋ ਸਕਦੀਆਂ, ਪਰ ਕਹਿੰਦੇ ਸੀਸੀਟੀਵੀ ਕੈਮਰੇ ਵੀ ਹੈਗੇ, ਪਰ ਉਸ 'ਤੇ ਵੀ ਕੁਛ ਨਹੀਂ ਪਤਾ ਲੱਗਦਾ। ਆਖਰਕਾਰ ਇਹ ਲਗਾਤਾਰ ਚੋਰੀਆਂ, ਇਹ ਇਸ ਦਾ ਕੰਮ ਬੜੀ ਵਾਰੀ ਹੋ ਚੁੱਕਿਆ। ਇਸ ਦਾ ਕੰਮ ਵਾਰ-ਵਾਰ ਹੋਣ ਕਰਕੇ ਜੇ ਇਸ ਦੇ ਵਿੱਚ ਚੋਰ ਪੈ ਕੇ ਇਹਨਾਂ ਦੇ ਵਿੱਚੋਂ ਤੁਸੀਂ, ਕਿਉਂਕਿ ਇਹ ਜਿਹੜੀ ਟੁੱਟ ਭੱਜ ਤੁਸੀਂ ਦੇਖ ਰਹੇ ਹੋ, ਟੁੱਟ ਭੱਜ ਆਪ ਨਹੀਂ ਉਹ ਆਪਣੇ ਆਪ ਨਹੀਂ ਹੋਈ, ਇਹ ਕੀਤੀ ਗਈ ਹੈ।
ਤੇ ਇੱਥੇ ਜੋ ਠੇਕੇਦਾਰ ਇਸ ਦਾ ਕੰਮ ਲੈ ਰਿਹਾ ਜਾਂ ਇਸ ਦੀ ਸਾਫ਼ ਸਫਾਈ ਕਰ ਰਿਹਾ, ਉਸ ਦੀ ਹੁਣ ਮਜਬੂਰੀ ਇਹ ਬਣਦੀ ਹੈ ਕਿ ਉਹ ਕਿੰਨੀ ਵਾਰ ਇਸ ਤੇ ਪੈਸਾ ਲਾਈ ਜਾਊਗਾ ਜਦੋਂ ਪ੍ਰਸ਼ਾਸਨ ਨਹੀਂ ਇਸ ਤੇ ਕੰਮ ਤੇ ਧਿਆਨ ਦਊਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਰਣਵੀਰ ਸਿੰਘ ਜੀ।
ਅ, ਕਰਨਵੀਰ ਜੀ, ਕਿਵੇਂ ਵੇਖਦੇ ਹੋ ਹਾਲਾਤ? ਦੇਖ ਰਹੇ ਹੋ ਤੁਸੀਂ ਪ੍ਰਸ਼ਾਸਨ ਬਿਲਡਿੰਗ ਦੇ ਜਿੱਥੇ ਤੁਹਾਡੇ ਅੱਗੇ ਅ, ਕੰਮ ਵਾਸਤੇ ਆਉਂਦੇ ਆ, ਬਿਜਲੀ ਦੇ ਜੋੜ ਨੰਗੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਮਾੜਾ ਹਾਲ ਆ ਪ੍ਰਸ਼ਾਸਨ ਹੂੰ ਤੇ ਬਾਕੀ ਸੁਣਵਾਈ ਨਹੀਂ ਹੁੰਦੀ ਇੱਥੇ ਕੋਈ, ਆਪਦੀ ਮਰਜ਼ੀ ਹੀ ਕਰਦੇ।
ਤੁਹਾਨੂੰ ਲੱਗਦਾ ਜਿਵੇਂ ਇੰਨੀ ਨਵੀਂ ਇਮਾਰਤ ਬਣੀ ਤੇ ਇਹ ਹਾਲਾਤ ਬਣੇ ਪਏ? ਤੁਸੀਂ ਅ, ਸਲਾਬ ਦੇਖਿਆ, ਬਿਲਡਿੰਗ ਦੇ ਸੀਮੈਂਟ ਡਿੱਗ ਰਿਹਾ ਥੱਲੇ।
ਹੂੰ ਆਹ ਥੋੜਾ ਚਿਰ ਹੀ ਹੋਇਆ ਨਵੀਂ ਬਣੀ ਨੂੰ ਵੀ ਮਾੜਾ ਹਾਲ ਆ। ਹੂੰ।
ਤਾਂ ਖਤਰੇ ਨੂੰ ਮੂੰਹ ਮੋੜਦੇ ਆ ਸਾਡੇ ਲੋਕ ਫਿਰੋਜ਼ਪੁਰ ਦੇ ਇੱਥੇ ਆਉਂਦੇ ਆ, ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ, ਆਖਰਕਾਰ ਹੋਣਾ ਕੁਝ ਵੀ ਨਹੀਂ, ਵੀ ਇੱਕ ਖਬਰ ਹੀ ਬਣ ਕੇ ਰਹਿ ਜਾਣੀ ਹੈ, ਕਿਉਂਕਿ ਨਾ ਪ੍ਰਸ਼ਾਸਨ ਨੇ ਧਿਆਨ ਦੇਣਾ, ਨਾ ਸਿਆਸਤਦਾਨਾਂ ਨੇ ਪਰ ਧਿਆਨ ਦੇਣਾ ਤੇ ਨਾ ਕਿਸੇ ਤਰ੍ਹਾਂ। ਜੇਕਰ ਇਸ ਤੇ ਸਖਤ ਕਾਰਵਾਈ ਹੋਵੇ, ਕਿਸੇ ਨਾ ਕਿਸੇ ਤਰੀਕੇ ਨਜਿੱਠਿਆ ਜਾ ਸਕਦਾ ਹੈ। ਜੇਕਰ ਅਸੀਂ ਹਰ ਤਰ੍ਹਾਂ ਦੇ ਵਿੱਚ ਅੱਗੇ ਜਾ ਰਹੇ ਆ, ਪ੍ਰਸ਼ਾਸਨ ਜਾਂ ਕੋਈ ਵੀ ਇੰਨੀ ਉਪਲਬਧੀ ਵਾਲਾ ਦੇਸ਼ ਹੈ, ਇੱਕ ਡਿਵੈਲਪਿੰਗ ਕੰਟਰੀ ਹੈ ਸਾਡਾ ਭਾਰਤ, ਪਰ ਜਿਸ ਤਰ੍ਹਾਂ ਦੇ ਹਾਲਾਤ ਆ, ਬਹੁਤ ਬੰਜਰ ਨੇ ਇੱਥੋਂ ਦੇ ਹਾਲਾਤ।